ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਅੱਗੇ ਜਾ, ਕੋਣ ਬਲਦ ਕੋਲ, ਬਲਦ ਕੋਲ ਚੱਲਦਾ, ਕਹਿੰਦੀ ਬਲਦ ਕੋਲ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਕਿਤੇ ਨਾ ਕਿਤੇ ਆਪਣੇ ਪੰਜਾਬੀ ਸੱਭਿਆਚਾਰ ਤੋਂ, ਪੰਜਾਬੀ ਵਿਰਸੇ ਤੋਂ ਬਹੁਤ ਜ਼ਿਆਦਾ ਟੁੱਟ ਗਏ ਹਾਂ, ਅਲੱਗ ਹੋ ਗਏ ਹਾਂ। ਅੱਜ ਕੱਲ੍ਹ ਦੇ ਅਜੋਕੇ ਸਮਾਜ ਦੇ ਵਿੱਚ ਆਧੁਨਿਕ ਜੀਵਨ ਜੀਣ ਦੇ ਚੱਲਦਿਆਂ ਅਸੀਂ ਆਪਣੇ ਰੀਤੀ ਰਿਵਾਜ, ਆਪਣੀਆਂ ਉਹ ਪੁਰਾਣੀਆਂ ਰਿਵਾਇਤਾਂ ਕੋਹਾਂ ਪਿੱਛੇ ਛੱਡ ਆਏ ਹਾਂ। ਪਰ ਲੁਧਿਆਣਾ ਦੇ ਵਿੱਚ ਇੱਕ ਪ੍ਰਸਿੱਧ ਉਦਯੋਗਪਤੀ ਨੇ ਪੁਰਾਣੀਆਂ ਰੀਤਾਂ ਰਿਵਾਜ਼ਾਂ ਦੇ ਨਾਲ ਆਪਣੀ ਦੋਹਤਰੀ ਨੂੰ ਨਾਨਕੀ ਛੱਕ ਭੇਜੀ। ਜਿਸ ਨੇ ਵੀ ਨਾਨਕੀ ਛੱਕ ਦਾ ਇਹ ਨਜ਼ਾਰਾ ਵੇਖਿਆ, ਉਹ ਬਸ ਵੇਖਦਾ ਹੀ ਰਹਿ ਗਿਆ, ਕਿਉਂਕਿ ਇਸ ਨਾਨਕੀ ਛੱਕ ਦੇ ਵਿੱਚ ਪੂਰੇ ਸੱਭਿਆਚਾਰਕ ਲਿਬਾਸ ਦੇ ਵਿੱਚ ਲਿਪਟੀਆਂ ਮੁਟਿਆਰਾਂ ਗਿੱਧਾ ਪਾਉਂਦੀਆਂ ਜਾਂਦੀਆਂ ਸਨ, ਹੱਥਾਂ 'ਚ ਪੱਖੀਆਂ ਝੱਲਦੀਆਂ ਜਾਂਦੀਆਂ ਸਨ ਤੇ ਨਾਲ ਨੌਜਵਾਨ ਗੱਭਰੂ ਭੰਗੜਾ ਪਾ ਰਹੇ ਸਨ ਢੋਲ ਦੇ ਡੱਗੇ ਦੇ ਉੱਤੇ ਅਤੇ ਨਾਲ ਹੀ ਦੇਖਦਿਆਂ ਸ਼ਾਨ ਬਣਦੀ ਸੀ ਬਲਦਾਂ ਦੇ ਨਾਲ ਸੱਜੇ ਹੋਏ ਗੱਡਿਆਂ ਦੀ, ਟਾਂਗਿਆਂ ਦੀ, ਤੇ ਪਿੱਛੇ ਲੱਗੀ ਹੋਈ ਸੀ ਲਾਈਨ ਲੰਮੀਆਂ ਗੱਡੀਆਂ ਦੀ। ਤੇ ਜਿਸਨੇ ਵੀ ਨਾਨਕੇ ਮੇਲ ਦਾ ਇਹ ਨਜ਼ਾਰਾ ਵੇਖਿਆ, ਉਹ ਬਸ ਉਸੇ ਥਾਂ ਤੇ ਖੜ ਕੇ ਵੇਖਦਾ ਹੀ ਰਹਿ ਗਿਆ। ਤੇ ਇਸ ਨਾਨਕੀ ਮੇਲ ਦੇ ਵਿੱਚ ਇਹਨਾਂ ਨੇ ਕੋਈ ਫਾਰਮੈਲਿਟੀ ਨਹੀਂ ਕੀਤੀ ਕਿ ਕੁਝ ਕੀ ਮੀਟਰ ਤੁਰ ਕੇ ਨਾਨਕਾ ਮੇਲ ਖਤਮ ਕਰ ਦਿੱਤਾ। ਇਹ ਕਈ ਕਿਲੋਮੀਟਰ ਪੈਦਲ ਤੁਰ ਕੇ ਆਪਣੀ ਦੋਹਤਰੀ ਨੂੰ ਨਾਨਕੀ ਛੱਕ ਦੇਣ ਵਾਸਤੇ ਪਹੁੰਚੇ। ਇਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਕਿਉਂ ਆਇਆ, ਕਿੱਥੋਂ ਇਹਨਾਂ ਨੇ ਟਾਂਗਿਆਂ ਦਾ, ਗੱਡਿਆਂ ਦਾ ਅਰੇਂਜ ਕੀਤਾ, ਕਿੱਥੋਂ ਗਿੱਧੇ ਵਾਲੇ, ਭੰਗੜੇ ਵਾਲੇ, ਸੱਭਿਆਚਾਰਕ ਗੀਤ ਗਾਣ ਵਾਲੇ ਬੁਲਾਏ ਤੇ ਕਿਸ ਤਰੀਕੇ ਨਾਲ ਬੁਲਾਏ, ਆਓ ਜਾਣਦੇ ਹਾਂ ਇਹਨਾਂ ਨਾਨਕਿਆਂ ਦੀ ਜ਼ੁਬਾਨੀ।
ਅਹ ਅੱਜ ਨਾਨਕਾ ਛੱਕ ਲੈ ਕੇ ਆਏ ਹੋ, ਵੈਸੇ ਦੱਸ ਦਿਓ ਕਿੰਨਾ ਵੱਲੋਂ ਤੁਸੀਂ ਨਾਨਕਾ ਛੱਕ ਕੱਢ ਰਹੇ ਹੋ ਅੱਜ?
ਅੱਜ ਅਸੀਂ ਦੀਪਕ ਬਿਲਡਰ ਬੰਨਿਓ, ਦੀਪਕ ਸਿੰਗਲ ਜੀ ਮੈਂ, ਤੇ ਮੇਰੀ ਭਾਂਜੀ ਦੀ ਸ਼ਾਦੀ ਆ ਇਹਨਾਂ ਦੀ, ਤੇ ਸਾਡੇ ਬਨੋਈ ਨੇ ਡਾਕਟਰ ਅਰੁਣ ਅਗਰਵਾਲ ਤੇ ਸੀਮਾ ਮੇਰੀ ਭੈਣ ਹੈ।
ਹੂੰ
ਅਸੀਂ ਪੰਜਾਬੀ ਤਰੀਕੇ ਨਾਲ ਸੋਚਿਆ ਵੀ ਲੈ ਕੇ ਜਾਵਾਂਗੇ, ਜਿਵੇਂ ਪਿੰਡਾਂ 'ਚ ਲੈ ਕੇ ਜਾਂਦੇ ਨੇ, ਵੀ ਹੌਲੀ ਹੌਲੀ ਇਹ ਤਾਂ ਹੀ ਕਲਚਰ ਲੁਧਿਆਣੇ ਪੰਜਾਬ 'ਚ ਚੱਲੂਗਾ।
ਹੂੰ
ਵਿਆਹ 'ਚ ਤਾਂ ਸਾਰੇ ਕਰਦੇ ਨੇ, ਨਾਨਕ ਛੱਕ 'ਚ ਅਸੀਂ ਪਹਿਲੀ ਵਾਰ ਤੁਰਿਆ ਇਹ।
ਚਲੋ, ਕਿੱਦਾਂ ਸ਼ੌਕ ਸੀਗਾ ਕਿ ਅਹ, ਵੈਸੇ ਅਡਾਪਟ ਕੀਤਾ ਕਲਚਰ ਇਹ?
ਨਹੀਂ, ਸ਼ੌਕ ਸੀਗਾ ਸਾਨੂੰ ਤਾਂ ਵੀ ਅਸੀਂ ਘਰ 'ਚ ਕੋਈ ਫੰਕਸ਼ਨ ਹੋਇਆ ਕਿ ਨਾ, ਵਿਆਹ ਤੋਂ ਇਲਾਵਾ ਜਿਹੜਾ ਕੋਈ ਫੰਕਸ਼ਨ ਹੋਊਗਾ ਉਹਨੂੰ ਵੀ ਅਸੀਂ ਪੂਰੇ ਪੰਜਾਬੀ ਤਰੀਕੇ ਨਾਲ ਲੈ ਕੇ ਜਾਵਾਂਗੇ।
ਹੂੰ ਬਲਦਾ ਲੱਭਣ ਦੀ ਲੋੜ ਪਈ ਕਿ ਕਿੱਦਾਂ ਈਜ਼ੀ ਮਿਲ ਗਏ?
ਉਹ ਨਹੀਂ ਜੀ, ਸਭ ਈਜ਼ੀਲੀ ਮਿਲ ਗਈ ਸਾਨੂੰ ਤਾਂ ਜੀ, ਲੱਭਣ ਵਾਲਾ ਬੰਦਾ ਚਾਹੀਦਾ, ਆਪੇ ਲੱਭ ਜਾਂਦੇ ਨੇ ਸਭ ਕੁਝ।
ਹੂੰ ਹੂੰ ਠੀਕ ਹੈ ਜੀ। ਸਰ, ਇੱਕ ਸਨੈਪ ਲੈਣੀ ਹੈ। ਅਹ, ਮੈਡਮ, ਇਹ ਨਾਨਕਾ ਛੱਕ ਕੱਢੀ ਜਾ ਰਹੀ ਹੈ, ਕਿੰਨਾ ਦੀ ਤੁ- ਤੁਹਾਡੇ ਵੱਲੋਂ ਕਿਹਦੀ ਹੈਗਾ, ਥੋੜਾ ਦੱਸ ਦਿਓ।
ਇਹ ਅ, ਦੀਪਕ ਬਿਲਡਰਸ ਵਾਲਿਆਂ ਦੀ ਦੋਹਤੀ ਹੈ, ਮੇਰੀ ਭੈਣ ਹੈ ਤੇ ਅੱਜ ਸੈਂਤ ਦਾ ਪ੍ਰੋਗਰਾਮ ਹੈ। ਅਸੀਂ ਇੱਕ ਕਿਲੋਮੀਟਰ ਤੇ ਨਾਨਕਾ ਛੱਕ ਲੈ ਕੇ ਆਏ ਹਾਂ, ਬੜੇ ਹੀ ਕਲਚਰਲ ਹੈਰੀਟੇਜ ਪੰਜਾਬੀ ਤਰੀਕੇ ਨਾਲ, ਬਲਦ ਲੈ ਕੇ, ਬਲਦ ਨੂੰ ਡੈਕੋਰੇਟ ਕਰਕੇ, ਗੱਡਾ ਡੈਕੋਰੇਟ ਕਰਕੇ ਫੁਲਕਾਰੀਆਂ ਨਾਲ ਤੇ ਗਿੱਧੇ ਭੰਗੜੇ ਵਾਲੇ ਨਾਲ ਲੈ ਕੇ ਆਏ, ਢੋਲ ਲੈ ਕੇ ਆਏ, ਬੋਲੀਆਂ ਪੈ ਰਹੀਆਂ, ਬਹੁਤ ਇੰਜੋਏ ਕਰ ਰਹੇ ਹਾਂ।
ਇਹ ਜਿਵੇਂ ਪੈਦਲ ਨਾਨਕਾ ਛੱਕ ਜਾਂਦੀ ਸੀ ਪਹਿਲਾਂ, ਹੱਥਾਂ 'ਚ ਟਰੇ ਹੁੰਦੀ ਸੀ, ਫਰੂਟ ਹੁੰਦੇ ਸੀ, ਕਿੱਦਾਂ?
ਹਾਂਜੀ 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 ਅਸੀਂ ਅਸੀਂ ਤਕਰੀਬਨ ਵੀਹ ਟਰੇਹਾਂ ਲੈ ਕੇ ਆਏ ਹਾਂ। ਕਿਸੇ 'ਚ ਡਰਾਈ ਫਰੂਟ ਹੈ, ਕਿਸੇ 'ਚ ਮਠਾਈ ਹੈ ਤੇ ਕਿਸੇ 'ਚ ਅਲੱਗ-ਅਲੱਗ ਆਈਟਮਸ ਨੇ, ਡੈਕੋਰੇਸ਼ਨ ਦੀਆਂ ਆਈਟਮਸ ਨੇ, ਤੇ ਉਹ ਅਸੀਂ ਪੰਦਰਾਂ ਵੀਹ ਥਾਲ ਲੈ ਕੇ ਆਏ ਹਾਂ, ਉਹਨੂੰ ਸੋਹਣੇ ਤਰੀਕੇ ਨਾਲ ਕਵਰ ਕਰਕੇ ਲੈ ਕੇ ਆਏ ਹਾਂ।
ਕਿਸ ਤਰ੍ਹਾਂ ਪਲੈਨਿੰਗ ਬਣੀ ਸੀ ਨਾਨਕਾ ਛੱਕ?
ਦੇਖੋ, ਇਹ ਤਾਂ ਜਿਹੜੀ ਅ, ਇਹ ਤਾਂ ਸ਼ੌਂਕ ਦੀ ਗੱਲ ਹੈ।
ਹੂੰ ਹੂੰ ਸ਼ੌਂਕ ਪੂਰਾ ਕਰ ਰਹੇ।
ਹਾਂ, ਇਹ ਤਾਂ ਸ਼ੌਂਕ ਦੀ ਗੱਲ ਹੈਗੀ, ਚਾਅ ਦੀ ਗੱਲ ਹੈਗੀ ਕਿ ਅਸੀਂ ਆਪਣੇ ਅ, ਆਪਣੀ ਹੈਰੀਟੇਜ ਨੂੰ ਭੁੱਲਣਾ ਨਹੀਂ ਚਾਹੀਦਾ ਹੈ। It's enjoyment. ਹਾਂ।
ਅੱਗੇ ਕੋਣ ਬਲਦ ਕੋਲ, ਬਲਦ ਕੋਲ ਚੱਲਦਾ, ਇੱਥੇ ਬਲਦ ਕੋਲ ਚੱਲਦਾ।
ਪੱਖੀ ਨੂੰ ਲਵਾ ਦੇ ਵੇ ਤੂੰ ਸੋਹਣੇ ਜਿਹੇ ਸਿਤਾਰੇ।
ਆ ਕੁੜੀਆਂ ਕਰ, ਕੁੜੀਆਂ ਬਲਦ ਦੇ ਆ, ਕੱਟ ਦੇ, ਕੱਟ ਦੇ, ਕੱਟ ਦੇ।
ਹੋ ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਨੀ ਕੁੜੀਓ ਮੈਨੂੰ ਗਰਮੀ ਲੱਗਦੀ, ਘੋਲ ਕੇ ਪੀਵਾਂ ਸ਼ਰਬਤ, ਸ਼ਹਿਰੋਂ ਨਿੰਬੂ ਮੰਗਾਵਾਂ, ਨੀ ਮੋਰਾਂ ਵਾਲੀ ਪੱਖੀ ਦੀ, ਚੱਲ ਵੇਲ ਬਣਾਵਾਂ, ਨੀ ਮੋਰਾਂ ਵਾਲੀ ਪੱਖੀ ਦੀ।
ਉਹ ਨਹੀਂ, ਉਹ ਵਿਆਹ ਦੀ ਸ਼ੂਟ ਵਾਲੇ ਵਾਸਤੇ ਨਹੀਂ, ਫੰਕਸ਼ਨ ਖਬਰ ਹੈਗੀ ਹੈ।
ਆ ਜਾ, ਆ ਜਾ। ਫਿਰ ਉੱਥੇ ਹੀ ਕਰਦੇ ਜਾ ਕੇ ਜੀ ਗੱਲ।
ਆਪਾਂ ਇਹਨੂੰ ਨਿਕਲ ਲੈਂਦੇ, ਫਿਰ ਆਪਾਂ ਗੱਡੀ 'ਚ।
ਰੋਡ ਤੇ
ਸੱਚ ਦੇ ਬਚਨ ਵਿੱਚ ਤਾਈਆਂ ਨੀ, ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕੇ ਮੇਲੇ ਵਿੱਚ ਆਈਆਂ, ਨੀ ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕੇ।
ਮਾਮੀ ਕੁੜੀ ਦੇ ਪੈਰੀ ਝਾਂਜਰਾਂ, ਪੈਰੀ ਝਾਂਜਰਾਂ ਪਾਈਆਂ, ਪਰਾਂ ਨੂੰ ਹੋ ਜਾ ਲੰਘ ਜਾਣ ਦੇ। ਅਸੀਂ ਨਾਨਕੇ ਮੇਲੇ ਵਿੱਚ ਆਈਆਂ, ਪਰਾਂ ਹੋ ਜਾ ਲੰਘ ਜਾਣ ਦੇ। ਅਸੀਂ ਨਾਨਕੇ ਮੇਲੇ ਵਿੱਚ ਆਈਆਂ, ਲੰਘ ਜਾਣ ਦੇ। ਮਾਮੀ ਕੁੜੀ ਦਾ ਸ਼ਾਲ ਮੋਤੀਆਂ ਵਾਲਾ, ਉੱਤੇ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਲੰਘ ਜਾਣ ਦੇ। ਇਸ ਪਿੰਡ ਦੇ ਬੰਨੇ ਚੰਨੇ ਗੇਟਾਂ ਲੈਣ ਹੁਲਾਰੇ। ਜ਼ਰਾ ਹਟ ਕੇ ਪਰਾਂ ਦੀ ਲੰਘ ਜਾਇਓ, ਬਈ ਵੱਡੀ ਮਾਮੀ ਜੈਲਦਾਰਨੀ, ਬਈ ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਦੇ ਨਾ ਹੱਥ ਲੱਗ ਜਾਇਓ, ਬਈ ਵੱਡੀ ਮਾਮੀ ਜੈਲਦਾਰਨੀ, ਕਿਤੇ ਮਾਮੀ ਦੇ ਨਾ ਹੱਥ ਲੱਗ ਜਾਇਓ, ਬਈ ਵੱਡੀ ਮਾਮੀ।
ਗੁਰਪਿਆਰੋ, ਸਾਡਾ ਵਿਰਸਾ, ਸਾਡਾ ਸੱਭਿਆਚਾਰ ਕਿਤੇ ਨਾ ਕਿਤੇ ਵਾਕਈ ਹੀ ਗਵਾਚ ਗਿਆ ਹੈ ਤੇ ਅੱਜ ਉਸ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੀ ਸਾਨੂੰ ਆਪ ਲੋੜ ਹੈ ਤੇ ਜਿੱਦਾਂ ਦੀ ਪਹਿਲ ਇਸ ਉਦਯੋਗਪਤੀ ਪਰਿਵਾਰ ਨੇ ਕੀਤੀ, ਉਦਾਂ ਦੀ ਹੀ ਪਹਿਲ ਸਾਨੂੰ ਵੀ ਕਰਨੀ ਚਾਹੀਦੀ ਹੈ। ਬੇਸ਼ੱਕ ਅਸੀਂ ਇੰਨਾ ਖਰਚਾ ਨਾ ਕਰ ਸਕਦੇ ਹੋਈਏ, ਪਰ ਸਾਨੂੰ ਚਾਹੀਦਾ ਹੈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਘੱਟੋ ਘੱਟ ਅਸੀਂ ਉਹ ਰੀਤਾਂ, ਉਹ ਰਿਵਾਜ ਜ਼ਰੂਰ ਅਪਣਾਈਏ, ਜ਼ਰੂਰ ਨਿਭਾਈਏ ਜੋ ਸਾਡੇ ਸੱਭਿਆਚਾਰ ਦਾ ਹਿੱਸਾ ਨੇ। ਉਹ ਘੋੜੀਆਂ, ਉਹ ਸਿੱਠਣੀਆਂ, ਉਹ ਟੱਪੇ ਜ਼ਰੂਰ ਗਾਈਏ, ਉਸ ਤਰੀਕੇ ਨਾਲ ਬਟਣਾ ਜ਼ਰੂਰ ਲਾਈਏ, ਉਸ ਤਰੀਕੇ ਨਾਲ ਗਾਨਾ ਜ਼ਰੂਰ ਬੰਨ੍ਹੀਏ ਤੇ ਤੇ ਉਸ ਤਰੀਕੇ ਨਾਲ ਗਾਨਾ ਜ਼ਰੂਰ ਖੁਲਵਾਈਏ ਜੋ ਸਾਡੇ ਸੱਭਿਆਚਾਰ ਦਾ ਹਿੱਸਾ ਨੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਨਵੀਆਂ ਪਨੀਰੀਆਂ ਨੂੰ ਆਪਣੇ ਵਿਲੱਖਣ ਸੱਭਿਆਚਾਰ ਦਾ ਮੁੱਲ ਪਤਾ ਲੱਗ ਸਕੇ, ਪਤਾ ਲੱਗ ਸਕੇ ਕਿ ਸਾਡੇ ਸੱਭਿਆਚਾਰ ਦੇ ਵਿੱਚ ਕਿੰਨਾ ਕੁਝ ਪਿਰੋ ਕੇ ਦਿੱਤਾ ਹੈ ਸਾਡੀਆਂ ਪੁਸ਼ਤਾਂ ਨੇ ਸਾਨੂੰ, ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਸੱਭਿਆਚਾਰ ਨੂੰ ਆਪ ਸਾਂਭੀਏ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।